ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਸੰਦੀਪ ਸਿੰਘ ਸਨੀ। ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਮ ਸੰਦੀਪ ਸਿੰਘ ਸਨੀ, ਯਾਨੀ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਦੁਖਦਾਈ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਨੇਤਾ, ਯਾਨੀ ਉਹਨਾਂ ਦੇ ਉੱਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ। ਔਰ ਇਹਦੇ ਨਾਲ ਹੀ ਸਭ ਤੋਂ ਵੱਡੀ ਖਬਰ, ਜਿਹਦੇ ਨਾਲ ਪੂਰਾ ਪੰਜਾਬ ਪੀੜਤ ਸੀ ਔਰ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਹਾਹਾਕਾਰ ਮੱਚੀ ਹੋਈ ਹੈ ਪ੍ਰਵਾਸੀਆਂ ਨੂੰ ਲੈ ਕੇ, ਤਾਂ ਪ੍ਰਵਾਸੀਆਂ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਿਹਾ, ਕਿਉਂਕਿ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਦੇ ਉੱਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ, ਅਕਸਰ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਹਾਂ ਕਿ ਪ੍ਰਵਾਸੀ ਆਪਣੇ ਆਪਣੇ ਪਿੰਡਾਂ ਨੂੰ ਵਾਪਸ ਜਾ ਰਹੇ ਨੇ, ਤੇ ਇਹਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਕੁਝ ਜਿਹੜੇ ਪ੍ਰਵਾਸੀ ਨੇ, ਉਹਨਾਂ ਨੇ ਕੀ ਕਿਹਾ ਪੰਜਾਬ ਪ੍ਰਤੀ, ਜਾਂ ਪੰਜਾਬ ਦੇ ਵਿੱਚ ਜਿੰਨੀਆਂ ਘਟਨਾਵਾਂ ਨੂੰ ਪ੍ਰਵਾਸੀਆਂ ਨੇ ਅੰਜਾਮ ਦਿੱਤਾ, ਉਹਨਾਂ ਦੇ ਪ੍ਰਤੀ ਉਹਨਾਂ ਦਾ ਕਹਿਣਾ ਕੀ ਹੈ, ਇੱਕ ਤਾਂ ਇਹ ਖਬਰ। ਔਰ ਉਸ ਤੋਂ ਵੱਡੀ ਖਬਰ ਹੈ ਜਿਹੜੀ ਸੰਦੀਪ ਸਿੰਘ ਸਨੀ, ਕਈ ਸਾਡੇ ਪੰਜਾਬ ਦੇ ਲੋਕ ਨਹੀਂ ਜਾਣਦੇ ਹੋਣੇ ਕਿ ਸੰਦੀਪ ਸਿੰਘ ਸਨੀ ਕੌਣ ਹੈ। ਸੁਧੀਰ ਸੂਰੀ ਦਾ ਜਿਹਨੇ ਸੋਧਾ ਲਾਇਆ ਸੀ, ਯਾਨੀ ਉਹਨੂੰ ਗੱਡੀ ਚੜ੍ਹਾ ਦਿੱਤਾ ਸੀ, ਉਹ ਸੰਦੀਪ ਸਿੰਘ ਸਨੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੀ। ਉਹਦੇ ਨਾਲ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ। ਭਰਾ ਮਨਦੀਪ ਸਿੰਘ ਦੁਆਰਾ ਵੀ ਕਈ ਚੈਨਲਾਂ ਤੇ ਗੱਲ ਸਾਂਝੀ ਕੀਤੀ ਗਈ ਹੈ, ਪਰ ਜਿਹੜੀ ਖਬਰ ਅੱਜ ਸੰਦੀਪ ਸਿੰਘ ਸਨੀ ਤੇ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਹੈ। ਯਾਨੀ ਸੰਦੀਪ ਸਿੰਘ ਸਨੀ ਦੇ ਨਾਲ ਪਟਿਆਲਾ ਦੀ ਜੇਲ੍ਹ ਦੇ ਅੰਦਰ ਬਹੁਤ ਵੱਡਾ ਧੱਕਾ ਹੋ ਗਿਆ ਤੇ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਕਿਉਂਕਿ ਦੁਖਦਾਈ ਖਬਰ ਹੈ ਤੇ ਸੁਖਬੀਰ ਸਿੰਘ ਬਾਦਲ ਵੱਲ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ, ਕਿਉਂਕਿ ਅਕਸਰ ਸੁਖਬੀਰ ਸਿੰਘ ਬਾਦਲ ਕਈ ਸਾਰੇ ਸਿੱਖ ਨੌਜਵਾਨਾਂ ਨੂੰ ਪਹਿਲਾਂ ਵੀ ਟੰਗ ਚੁੱਕੇ ਨੇ। ਯਾਨੀ ਦਾਦੂਵਾਲ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਤਸ਼ੱਦਦ ਦਾਦੂਵਾਲ ਨੇ ਬਿਆਨ ਕੀਤਾ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਸਾਹਮਣੇ ਖੜ੍ਹ ਕੇ। ਤਾਂ ਇੱਕ ਇੱਕ ਕਰਕੇ ਮੈਂ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਪ੍ਰਵਾਸੀ ਪੰਜਾਬ ਨੂੰ ਛੱਡ ਕੇ ਵਾਪਸ ਜਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਸ਼ੱਕ ਦੀ ਸੂਈ ਕਿਵੇਂ ਘੁੰਮੀ ਹੈ ਔਰ ਸੰਦੀਪ ਸਿੰਘ ਸਨੀ, ਜਿਨ੍ਹਾਂ ਨੂੰ ਲੈ ਕੇ ਬਹੁਤ ਵੱਡੀ ਦੁਖਦਾਈ ਖਬਰ ਹੈ, ਸੁਣੋ।
होशियारपुर में जो घटना हुई है?
देखे थे मोबाइल पे।
क्या था वो?
मार दिया था बच्चे को।
किस तरीके से?
बहुत हर किस तरह से मारा है, रेप किया है, गला दबा करके मारा है। हम लोग परदेसी हैं, कमाने के लिए आए हैं, ईमानदारी से काम करते हैं।
हम लोगों को इंसाफ चाहिए, नहीं होना चाहिए। आज इसको मारा है, कल दूसरे को मार देगा तो फिर इसका जिम्मेवारी कौन लेगा?
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਟ੍ਰੇਨ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ ਤੁਹਾਨੂੰ। ਯਾਨੀ ਸਟੇਸ਼ਨ ਲੁਧਿਆਣਾ ਦਾ ਹੋਵੇ, ਚਾਹੇ ਹੋਵੇ ਚੰਡੀਗੜ੍ਹ ਦਾ, ਚਾਹੇ ਪਟਿਆਲਾ ਦਾ ਹੋਵੇ, ਚਾਹੇ ਹੋਵੇ ਬਠਿੰਡੇ ਦਾ, ਯਾਨੀ ਪੂਰੇ ਸਟੇਸ਼ਨ ਪੰਜਾਬ ਦੇ ਭਰੇ ਪਏ ਨੇ। ਪ੍ਰਵਾਸੀਆਂ ਨੇ ਵਾਪਸ ਜਾਣ ਦੀ ਤਿਆਰੀ ਕਿਉਂ ਖਿੱਚੀ ਹੈ? ਇਹ ਸਭ ਤੋਂ ਵੱਡੀ ਗੱਲ ਮੈਂ ਪਹਿਲਾਂ ਤੁਹਾਡੇ ਸਾਹਮਣੇ ਧਰੂੰਗਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਸੰਦੀਪ ਸਿੰਘ ਸਨੀ, ਉਹਨਾਂ ਦੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਜਿਹੜੇ ਪ੍ਰਵਾਸੀ ਹੁਣ ਵਾਪਸ ਜਾ ਰਹੇ ਨੇ, ਦਰਅਸਲ ਦੇ ਵਿੱਚ ਸਿੰਘਾਂ ਨੇ ਇੱਕ ਐਲਾਨ ਕਰ ਦਿੱਤਾ ਸੀ। ਉਹਨਾਂ ਹੀ ਸਿੰਘਾਂ ਦੇ ਇੱਕ ਐਲਾਨ ਨੇ, ਉਹ ਦਹਾੜ ਨੇ ਪੰਜਾਬ ਨੂੰ ਅੱਧੇ ਤੋਂ ਜ਼ਿਆਦਾ ਖਾਲੀ ਕਰਵਾ ਲਿਆ। ਇਹ ਗੱਲ ਕਹਿ ਸਕਦੇ ਹਾਂ ਕਿ ਸਿੰਘ ਸੂਰਮੇ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਅਲੱਗ-ਅਲੱਗ ਜਥੇਬੰਦੀਆਂ, ਉਹਨਾਂ ਨੇ ਇਹ ਜਿਹੜਾ ਮਿਸ਼ਨ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਫਤਿਹ ਕਰਾਂਗੇ ਤੇ ਫਤਿਹ ਹੋ ਕੇ ਰਹਿਣਾ, ਕਿਉਂਕਿ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਪ੍ਰਵਾਸੀਆਂ ਦਾ ਘੇਰਾ ਪਿਆ ਹੋਇਆ ਸੀ। ਬਹੁਤ ਵੱਡੇ ਪੱਧਰ ਦੇ ਉੱਤੇ ਭਈਆ ਪੰਜਾਬ ਦੇ ਅੰਦਰ ਵਿਕਸਿਤ ਹੋ ਚੁੱਕਿਆ ਸੀ ਔਰ ਪੰਜਾਬ ਦੇ ਅੰਦਰ ਕਬਜ਼ਾ ਕਰੀ ਬੈਠਾ ਸੀ। ਖਾਸ ਕਰਕੇ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ 2 ਲੱਖ ਪੱਕੇ ਤੌਰ ਤੇ ਵਸਨੀਕ ਹੈ। ਉਹਨਾਂ ਦੇ ਵਿੱਚੋਂ ਉਹਨਾਂ ਦੇ ਐਮਸੀ, ਉਹਨਾਂ ਦੇ ਐਮਐਲਏ ਵੀ ਬਣ ਚੁੱਕੇ ਨੇ। ਸਰਪੰਚੀ ਦੀ ਤਾਂ ਗੱਲ ਹੀ ਛੱਡ ਦਿਓ, ਤਾਂ ਫੇਰ ਸਾਡੇ ਲੋਕ ਉਲਟਾ ਉਹਨਾਂ ਨੂੰ ਸਰਪੰਚ ਬਣਾਉਂਦੇ ਸੀ। ਆ ਬਣਾ ਲਓ ਸਰਪੰਚ, ਕੀ ਮਿਲਿਆ ਤੁਹਾਨੂੰ? ਉਹ ਤੁਹਾਡੇ ਸਾਹਮਣੇ ਆ। ਆਪਣੇ ਬੱਚਿਆਂ ਦੇ ਕਤਲ, ਆਪਣੇ ਬੱਚਿਆਂ ਦੇ ਨਾਲ ਤਸ਼ੱਦਦ, ਇਹ ਤੁਹਾਡੇ ਸਾਹਮਣੇ ਹੈ। ਪਰ ਅੱਜ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਭਾਈ ਭਈਆਂ ਨੂੰ ਨਾ ਤਾਂ ਅਸੀਂ ਇੱਥੇ ਵੜਨ ਦੇਣਾ, ਨਾ ਉਹਨਾਂ ਨੂੰ ਕੋਈ ਕਮਰਾ ਦੇਣਾ, ਨਾ ਉਹਨਾਂ ਦੀ ਕੋਈ ਵੋਟ ਬਣਾਉਣੀ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਜਗ੍ਹਾ ਖਰੀਦਣ ਦੇਣੀ ਹੈ। ਤਾਂ ਜਿੱਥੇ ਵੀ ਪੰਜਾਬ ਦੇ ਅੰਦਰ ਕੋਈ ਐਸਾ ਮਾਮਲਾ, ਉਹਦਾ ਹਰ ਇੱਕ ਪੰਜਾਬੀ ਨੂੰ ਵਿਰੋਧ ਕਰਨਾ ਚਾਹੀਦਾ। ਜਿਹੜਾ ਬੰਦਾ ਜਾਂ ਕੋਈ ਵੀ ਜਥੇਬੰਦੀ ਭਈਆਂ ਦਾ ਵਿਰੋਧ ਕਰਦੀ ਹੈ ਤਾਂ ਉਹਦਾ ਥੋੜਾ ਘਣਾ ਸਾਥ ਦੇਣ ਦਾ ਹੱਕ ਆ ਸਾਡੇ ਸਾਰੇ ਪੰਜਾਬੀਆਂ ਦਾ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਸੰਦੀਪ ਸਿੰਘ ਸਨੀ, ਉਹਨਾਂ ਦੇ ਨਾਲ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ। ਯਾਨੀ ਸੰਦੀਪ ਸਿੰਘ ਸਨੀ ਤੇ ਹਮਲਾ ਹੋ ਚੁੱਕਿਆ ਪਟਿਆਲਾ ਦੀ ਜੇਲ੍ਹ ਦੇ ਅੰਦਰ। ਯਾਨੀ ਕਈ ਸਾਰੇ ਪੁਲਿਸ ਮੁਲਾਜ਼ਮਾਂ ਨੇ ਜਾਂ ਉਹਦੀ ਸਿਕਿਉਰਿਟੀ ਦੇ ਵਿੱਚ ਰਹੇ ਜਾਣ ਵਾਲੇ ਜਿੰਨੇ ਵੀ ਵਿਅਕਤੀ ਸੀ, ਉਹਨਾਂ ਨੇ ਕਹਿੰਦੇ ਜੀ ਉਹਦੀਆਂ ਲੱਤਾਂ ਬਾਹਾਂ ਭੰਨ ਦਿੱਤੀਆਂ ਨੇ। ਲੱਤਾਂ ਬੰਨੀਆਂ ਗਈਆਂ ਸੀ, ਹੱਥ ਪੈਰ ਫੜੇ ਗਏ ਸੀ। ਉਸ ਤੋਂ ਬਾਅਦ ਬਹੁਤ ਵੱਡਾ ਤਸ਼ੱਦਦ ਸੰਦੀਪ ਸਿੰਘ ਸਨੀ ਤੇ ਹੋ ਚੁੱਕਿਆ। ਉਹਦੇ ਭਰਾ ਨੇ, ਮਨਦੀਪ ਸਿੰਘ ਨੇ ਭਾਵੁਕ ਹੁੰਦੇ ਹੋਇਆਂ ਇਹ ਗੱਲ ਪੂਰੀ ਨਿਊਜ਼ ਦੇ ਉੱਤੇ ਦੱਸ ਚੁੱਕੇ ਨੇ। ਔਰ ਉਸ ਤੋਂ ਬਾਅਦ ਸ਼ੱਕ ਦੀ ਸੂਈ ਸੁਖਬੀਰ ਸਿੰਘ ਬਾਦਲ ਵੱਲ ਨੂੰ ਕਿਵੇਂ ਜਾਂਦੀ ਹੈ? ਕਹਿੰਦੇ ਜੀ ਪੰਜਾਬ ਦੇ ਅੰਦਰ ਦਾਦੂਵਾਲ ਇਸ ਗੱਲ ਦੀ ਗਵਾਹੀ ਭਰ ਰਹੇ ਨੇ। ਦਾਦੂਵਾਲ ਸਾਹਿਬ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਸੀ। ਕਹਿੰਦਾ ਜੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਡੇਰੇ ਵਾਲੇ ਸਾਧ ਦਾ ਅਸੀਂ ਵਿਰੋਧ ਕਰਦੇ ਸੀ, ਤਾਂ ਸਾਡੇ ਉੱਤੇ ਪਰਚੇ, ਸਾਡੇ ਉੱਤੇ ਡਾਂਗਾਂ, ਸਾਨੂੰ ਜੇਲ੍ਹਾਂ ਕਰਵਾਈਆਂ ਸੀ। ਤਾਂ ਫੇਰ ਜਦੋਂ ਸੁਖਬੀਰ ਸਿੰਘ ਬਾਦਲ ਇੱਕ ਭਾਸ਼ਣ ਦੇ ਦੌਰਾਨ ਇਹ ਗੱਲ ਕਹਿੰਦੇ ਨੇ ਤੇ ਉੱਥੇ ਹੀ ਦਾਦੂਵਾਲ ਸਾਹਿਬ ਬੈਠੇ ਨੇ।
ਸਾਹਮਣੇ। ਤਾਂ ਉਹ ਕਹਿੰਦੇ ਨੇ ਜੇਕਰ ਸਾਡੀ ਸਰਕਾਰ ਦੇ ਅੰਦਰ ਕਿਸੇ ਨਾਲ ਜ਼ਿਆਦਤੀ ਹੋਈ ਹੈ ਤਾਂ ਸਾਨੂੰ ਦੱਸੋ। ਤਾਂ ਦਾਦੂਵਾਲ ਸਾਹਿਬ ਉੱਠ ਕੇ ਕਹਿੰਦੇ ਨੇ ਵੀ ਮੇਰੇ ਨਾਲ ਹੋਈ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਭਾਈ ਤੂੰ ਦੱਸ ਸਾਨੂੰ ਹੋਈ ਕੀ ਹੈ। ਤਾਂ ਫੇਰ ਦਾਦੂਵਾਲ ਨੇ ਕਿਹਾ ਸੀ ਮੂਹਰੋਂ ਕਿ ਭਾਈ ਸਾਨੂੰ ਜੇਲ੍ਹਾਂ ਦੇ ਵਿੱਚ ਸਾਡੇ ਤੇ ਤੂੰ ਐਡੇ ਐਡੇ ਪਰਚੇ ਪਵਾਏ, ਸਾਡੇ ਬੱਚਿਆਂ ਤੋਂ ਦੂਰ ਕੀਤਾ, ਕਿਹਦੇ ਲਈ ਕੀਤਾ? ਜਿਹੜੇ ਬੰਦੇ ਦਾ ਅਸੀਂ ਵਿਰੋਧ ਕਰ ਰਹੇ ਸੀ ਉਹ ਗੁਰੂ ਸਾਹਿਬ ਦੀ ਬੇਅਦਬੀ ਕਰ ਚੁੱਕਿਆ, ਯਾਨੀ ਸਰਸੇ ਵਾਲਾ। ਤਾਂ ਉਹ ਸਰਸੇ ਵਾਲੇ ਤੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਬਣਦੀ ਸੀ। ਇਹ ਗੱਲ ਨੂੰ ਪੰਜਾਬ ਦੇ ਲੋਕ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਚੱਲਣਾ ਚਾਹੀਦਾ ਕਿ ਜਿਹੜੇ ਲੋਕ ਅੱਜ ਕਹਿ ਰਹੇ ਨੇ, ਹੱਥ ਮਿਲਾ ਕੇ ਕਹਿ ਰਹੇ ਨੇ, ਹੱਥ ਬੰਨ੍ਹ ਕੇ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸਾਡੀ ਸੱਤਾ ਕਾਇਮ ਕਰ ਦਿਓ, ਪਰ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਤਾਂ ਦੇਖੋ ਸੋਚਣੀ ਚਾਹੀਦੀ ਹੈ ਕਿ ਉਹੀ ਲੋਕ ਨੇ ਜਿਨ੍ਹਾਂ ਨੇ ਐਸੇ ਧਰਤੀ ਨੂੰ, ਇਹ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਤਾਂ ਉਸ ਗੁਰੂ ਨੂੰ ਲਾਜ ਲਾਈ ਹੋਈ ਹੈ, ਤਾਂ ਉਹਨਾਂ ਬੰਦਿਆਂ ਨੂੰ ਬਖਸ਼ੂਗਾ ਕੌਣ? ਇਹ ਗੱਲ ਤੁਸੀਂ ਫੈਸਲਾ ਕਰਨਾ। ਔਰ ਸੰਦੀਪ ਸਿੰਘ ਸਨੀ ਤੇ ਅਟੈਕ ਕਰਵਾਉਣ ਦਾ ਮਾਮਲਾ ਇਹ ਵੀ ਇੱਕ ਸਿਆਸੀ ਹੋ ਸਕਦਾ, ਕਿਉਂਕਿ ਸ਼ੱਕ ਦੀ ਸੂਈ ਤਾਂ ਤਾਂ ਘੁੰਮਦੀ ਹੈ। ਕਹਿੰਦੇ ਜੀ ਬਹੁਤ ਸਾਰੇ ਸਿੰਘਾਂ ਦੇ ਉੱਤੇ ਤਸ਼ੱਦਦ ਇਸੇ ਸੁਖਬੀਰ ਸਿੰਘ ਬਾਦਲ ਨੇ ਕਰਵਾਇਆ ਸੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।